ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ BJP ਦੀ। ਅੱਜ ਗੱਲ ਕਰਦੇ ਹਾਂ, ਭਾਰਤੀ ਜਨਤਾ ਪਾਰਟੀ ਆਪਣਾ ਕਿਹੜਾ ਨਵਾਂ ਪੱਤਾ ਖੇਡਣ ਜਾ ਰਹੀ ਹੈ ਅਸ਼ਵਨੀ ਕੁਮਾਰ ਨੂੰ ਕਾਰਗੁਜ਼ਾਰੀ ਪ੍ਰਧਾਨ ਬਣਾ ਕੇ। ਜੇਕਰ ਗੱਲ ਕਰੀਏ ਕਿ ਹਿੰਦੂ ਵੋਟਰਾਂ ਨੂੰ ਖਿੱਚਿਆ ਜਾ ਰਿਹਾ ਹੈ ਆਪਣੇ ਵੱਲ, ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹਿੰਦੂ ਵੋਟਰਾਂ ਤੋਂ ਬਿਨਾਂ ਪੈਰ ਨਹੀਂ ਜਮਾਏ ਜਾ ਸਕਦੇ BJP ਵੱਲੋਂ। ਭਾਰਤੀ ਜਨਤਾ ਪਾਰਟੀ ਆਪਣੇ ਪੈਰ ਨਹੀਂ ਜਮਾ ਪਾਏਗੀ ਹਿੰਦੂ ਜਿਹੜੇ ਚਿਹਰੇ ਤੋਂ ਬਿਨਾਂ। ਜੇਕਰ ਗੱਲ ਕਰੀਏ ਤਾਂ ਚਾਹੇ ਇਹ ਇੱਕ ਹੋਰ ਸਲਾਹ ਕੀਤੀ ਗਈ ਹੈ BJP ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਆਲਰੇਡੀ ਦੋ ਚਿਹਰੇ ਹਿੰਦੂ ਹੈਗੇ ਨੇ। ਜੇਕਰ ਗੱਲ ਕਰੀਏ Sunil Jakhar, ਜੋ ਮੌਜੂਦਾ ਪ੍ਰਧਾਨ ਵੀ ਨੇ BJP ਦੇ, ਤੇ ਦੂਸਰਾ ਜਿਹੜਾ ਹੁਣ ਅਸ਼ਵਨੀ ਕੁਮਾਰ ਨੂੰ ਕਾਰਗੁਜ਼ਾਰੀ ਪ੍ਰਧਾਨ ਬਣਾਇਆ ਗਿਆ ਹੈ, ਕਿਉਂਕਿ ਚਾਲੀ ਪਰਸੈਂਟ ਵੋਟ ਜਿਹੜੀ ਪੰਜਾਬ ਦੇ ਵਿੱਚ ਹੈ ਉਹ ਹਿੰਦੂ ਭਾਈਚਾਰੇ ਦੀ ਹੈ। ਦੂਸਰੇ ਪਾਸੇ ਇੱਕ ਪੰਜਾਬ ਦੇ ਵਿੱਚ ਉਹ ਨਵਾਂ ਚਿਹਰਾ ਲੱਭ ਰਹੇ ਨੇ ਜੋ ਸਿੱਖ ਹੋਵੇ, ਚਾਹੇ ਉਹ ਜੱਟ ਸਿੱਖ ਹੋਵੇ, ਚਾਹੇ ਉਹ ਕਿਸੇ ਸਿੱਖ ਫੈਮਿਲੀ ਤੋਂ ਜਾਂ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ, ਜਿਸ ਦਾ ਨਾਮ ਵੀ ਹੋਵੇ, ਜਿਸ ਦਾ ਫੇਮ ਵੀ ਹੋਵੇ ਤੇ ਜਿਸ ਨੂੰ ਲੋਕ ਪਹਿਚਾਣਦੇ ਵੀ ਹੋਣ। ਤਾਂ ਪੰਜਾਬ ਦੇ ਵਿੱਚ BJP ਵੱਲੋਂ ਇੱਕ ਨਵਾਂ ਚਿਹਰਾ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਗੱਲ ਕਰਦੇ ਹਾਂ ਜੀ Sunil Jakhar ਦੀ। ਜੇਕਰ ਗੱਲ ਕਰੀਏ ਤਾਂ Sunil Jakhar ਓਨੇ ਐਕਟਿਵ ਨਹੀਂ ਦਿਖਾਈ ਦੇ ਰਹੇ, ਓਨੇ ਸਰਗਰਮ ਨਹੀਂ ਦਿਖਾਈ ਦੇ ਰਹੇ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਸਿਰ ਤੇ ਨੇ, ਲੇਕਿਨ ਉਹ ਹਜੇ ਤੱਕ ਆਪਣਾ ਐਕਟਿਵ ਨਹੀਂ ਦਿਖਾਈ ਦੇ ਰਹੇ। ਜੇਕਰ ਗੱਲ ਕਰੀਏ ਤਾਂ ਹਰ ਇੱਕ ਸਿਆਸੀ ਪਾਰਟੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਤਾਂ ਹਰ ਇੱਕ ਇਨਸਾਨ ਸਰਗਰਮ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ। ਜੇਕਰ ਗੱਲ ਕਰੀਏ ਤਾਂ ਡੇਰਾ ਬਾਬਾ ਨਾਨਕ, ਗਿੱਦੜਬਾਹਾ, ਚੰਬੇਵਾਲ ਦੀਆਂ ਜਿਮਨੀ ਚੋਣਾਂ ਵੀ ਹੋਈਆਂ, ਉੱਥੇ ਵੀ ਉਹ ਜ਼ਿਆਦਾਤਰ ਆਪਣਾ ਵੋਟਾਂ ਦਾ ਜੋ ਹੈ ਮੰਗਦੇ ਨਜ਼ਰ ਨਹੀਂ ਆਏ, ਵੋਟਾਂ ਦੀ ਕਿਸੇ ਵੀ ਜਗ੍ਹਾ ਤੇ ਉਹ ਸਰਗਰਮ ਨਹੀਂ ਦਿਖਾਈ ਦਿੱਤੇ। ਜੇਕਰ ਗੱਲ ਕਰੀਏ ਜਲੰਧਰ ਦੀ ਤਾਂ ਉੱਥੇ ਵੀ ਉਹ ਜਿਮਨੀ ਚੋਣਾਂ ਹੋਈਆਂ, ਉੱਥੇ ਵੀ ਉਹ ਸਰਗਰਮ ਨਹੀਂ ਦਿਖਾਈ ਦਿੱਤੇ ਤੇ ਹਾਲੇ ਦੇ ਵਿੱਚ ਜੋ ਲੁਧਿਆਣਾ ਜਿਮਨੀ ਚੋਣਾਂ ਹੋਈਆਂ ਨੇ, ਉੱਥੇ ਵੀ ਉਹ ਜ਼ਿਆਦਾ ਦਿਖਾਈ ਨਹੀਂ ਦਿੱਤੇ। ਕੀ ਗੱਲ, Sunil Jakhar ਨੇ ਜੋ ਉਹ ਸਰਗਰਮ ਕਿਉਂ ਨਹੀਂ ਹੋ ਰਹੇ ਵੋਟਾਂ ਦੇ ਵਿੱਚ? ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਕਿਤੇ ਨਾ ਕਿਤੇ ਸਿਰ ਦੇ ਉੱਤੇ ਨੇ। ਜੇਕਰ ਗੱਲ ਕਰੀਏ ਰਵਨੀਤ ਬਿੱਟੂ ਦੀ, ਉਹ ਮਨਪ੍ਰੀਤ ਬਾਦਲ ਦੇ ਹੱਕ ਦੇ ਵਿੱਚ ਗਿੱਦੜਬਾਹਾ ਤੋਂ ਦਿਨ ਰਾਤ ਸਰਗਰਮ ਹੁੰਦੇ ਦਿਖਾਈ ਦਿੱਤੇ, ਲੇਕਿਨ Sunil Jakhar ਨਹੀਂ ਦਿਖਾਈ ਦਿੱਤੇ। ਹਾਲਤ ਦੇ ਵਿੱਚ ਇਹ ਵੀ ਸੁਣਨ ਵਿੱਚ ਆਇਆ ਕਿ Sunil Jakhar ਨੇ ਜਿਹੜੇ ਉਹਨਾਂ ਨੇ ਆਪਣਾ ਅਸਤੀਫਾ ਵੀ ਮੇਲ ਕੀਤਾ ਹੋਇਆ ਹੈ ਜੋ BJP ਦੀ ਹਾਈ ਕਮਾਂਡ ਹੈ, ਲੇਕਿਨ ਚਾਹੇ ਹਾਈ ਕਮਾਂਡ ਵੱਲੋਂ ਉਹ ਅਸਤੀਫਾ ਹਜੇ ਤੱਕ ਸਵੀਕਾਰ ਨਹੀਂ ਕੀਤਾ ਗਿਆ, ਲੇਕਿਨ ਕਿਤੇ ਨਾ ਕਿਤੇ Sunil Jakhar ਆਪਣੀ ਹੀ BJP party ਦੇ ਵਿੱਚ ਸਰਗਰਮ ਨਹੀਂ ਦਿਖਾਈ ਦੇ ਰਹੇ। ਜਿੱਥੋਂ ਤੱਕ ਗੱਲਾਂ ਵੀ ਸੁਣਨ ਵਿੱਚ ਆ ਰਹੀਆਂ ਨੇ ਕਿ BJP ਤੇ ਅਕਾਲੀਆਂ ਦਾ ਵੀ ਗੱਠਜੋੜ ਹੋ ਸਕਦਾ ਹੈ, ਲੇਕਿਨ ਇਹ ਜੋ ਆਪਾਂ ਗੱਲ ਕਰੀਏ ਇਹ ਹਜੇ ਗੱਲਾਂ ਹੀ ਨੇ, ਸੁਣਨ ਵਿੱਚ ਹੀ ਆ ਰਿਹਾ ਹੈ। ਜਦੋਂ ਹੋਏਗਾ ਗੱਠਜੋੜ ਉਹ ਤਾਂ ਵੱਖਰੀ ਗੱਲ ਹੈ। ਦੂਸਰੇ ਪਾਸੇ ਗੱਲ ਕਰੀਏ ਕਿ Sunil Jakhar ਕੋਲੋਂ ਸਲਾਹ ਨਹੀਂ ਲਈ ਜਾ ਰਹੀ ਜੋ BJP ਦੀ ਹਾਈ ਕਮਾਂਡ ਹੈ, ਕੀ Sunil Jakhar ਕਿਸੇ ਗੱਲ ਤੋਂ ਡਰ ਰਹੇ ਨੇ ਜਾਂ ਉਹ ਸਾਹਮਣੇ ਆ ਕੇ ਬੋਲ ਕਿਉਂ ਨਹੀਂ ਰਹੇ? Sunil Jakhar ਦੀ ਇਸ ਟਾਈਮ ਜੋ ਹੈ ਆਪਣੀ ਪ੍ਰਧਾਨਗੀ ਵਾਲੀ ਸੀਟ ਖਤਰੇ ਵਿੱਚ ਦਿਖਾਈ ਦੇ ਰਹੀ ਹੈ। Sunil Jakhar ਨੂੰ ਪਾਰਟੀ ਦੇ ਵਿੱਚੋਂ ਕਿਤੇ ਬਾਹਰ ਕਰਨ ਦੀਆਂ ਕਨਸੋਆਂ ਤਾਂ ਨਹੀਂ ਚੱਲ ਰਹੀਆਂ? Sunil Jakhar ਜਿਹੜੇ ਨੇ ਉਹਨਾਂ ਨੇ ਪਹਿਲਾਂ ਤਾਂ ਅਸਤੀਫਾ ਦਿੱਤਾ ਹੈ ਕਿ ਪਾਰਟੀ ਉਹਨਾਂ ਨੂੰ ਕਿਤੇ ਹਿੰਦੂ ਭਾਈਚਾਰੇ ਦੀਆਂ ਵੋਟਰਾਂ ਨੂੰ ਖਰਾਬ ਤਾਂ ਨਹੀਂ ਕਰ ਲਏਗੀ, ਉਹਨਾਂ ਨੂੰ ਬਾਹਰ ਦਾ ਰਸਤਾ ਤਾਂ ਨਹੀਂ ਦਿਖਾ ਦੇ ਦਿਖਾਈ ਦੇ ਰਿਹਾ। ਇਹ ਬਹੁਤ ਹੀ ਵੱਡਾ ਇੱਕ ਸਵਾਲ ਨਿਕਲ ਕੇ ਸਾਹਮਣੇ ਆ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਇਹ ਸੂਤਰਾਂ ਤੋਂ ਜਾਂ ਵੱਖ-ਵੱਖ ਚੈਨਲਾਂ ਤੇ ਪੱਤਰਕਾਰਾਂ ਵੱਲੋਂ ਕਨਸੋਆਂ ਚੱਲ ਰਹੀਆਂ ਨੇ, ਗੱਲਾਂ ਆ ਰਹੀਆਂ ਨੇ ਸਾਹਮਣੇ ਕਿ Sunil Jakhar ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ। ਇਹ ਗੱਲ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ ਸਾਂਝੀ ਕਰਾਂਗੇ। ਧੰਨਵਾਦ।